ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲੀ ਵੀਡੀਓ ਇਸ ਘਰ ਤੋਂ ਆਪਣੀ ਹੈਗੀ ਜੀ। ਪਿੰਡ ਕੋਟਲੀ ਵਸਾਵਾ ਸਿੰਘ ਹੈਗਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ। ਵਲਟੋਹਾ ਬਿਲਕੁਲ ਨਾਲ ਲੱਗਦਾ ਪਿੰਡ ਆ, ਗਜਲ ਬਿਲਕੁਲ ਨਾਲ ਹੈਗਾ ਦੋਸਤੋ। ਮਾਛੀ ਕੇ, ਰਤੋਂ ਕੇ, ਖੇਮਕਰਨ ਦੀ ਜਿਹੜੀ ਦੂਰੀ ਆ ਥੋੜ੍ਹੀ ਹੈਗੀ ਇਸ ਪਿੰਡ ਤੋਂ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਕੋਟਲੀ ਵਸਾਵਾ ਸਿੰਘ ਕਰਨੀ ਹੈਗੀ ਆ। ਵੀਰ ਹੁਣਾਂ ਕੋਲ ਜਿਹੜੇ ਦੋਸਤੋ ਐਨੀਮਲ ਨੇ, ਦੋ ਮੱਝਾਂ ਨੇ ਵਿਕਾਊ ਤੇ ਇੱਕ ਸ਼ਾਹੀਵਾਲ ਦੇ ਵਿੱਚ ਵਹਿੜ ਆ। ਠੀਕ ਆ, ਭਾਅ ਪੜਤਾ ਕੀ ਹੋਵੇਗਾ, ਕੀ ਥੱਲੇ ਮਿਲਕ ਰਿਕਾਰਡ ਹੈਗਾ, ਠੀਕ ਆ ਜੀ, ਕਿੰਨੇ ਦੁੱਧ ਤੇ ਚੱਲ ਰਹੀਆਂ ਨੇ ਇਹ ਮੱਝਾਂ ਤੇ ਵਹਿੜ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 25 ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਜੇ, 1:30 ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈ। ਤੇ ਬਿਲਕੁਲ ਜਿਹੜਾ ਪਸ਼ੂ ਤੁਹਾਨੂੰ ਪਸੰਦ ਆ ਜਾਊਗਾ, ਉਹਦੀ ਆਪਣੀ ਨਰਕ ਪਰਖ ਇੱਕ ਟਾਈਮ ਦੋ ਟਾਈਮ ਚਵਾਈ ਆ, ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਹੈ ਜੀ, ਆਜੋ ਚੱਲਦੇ ਹਾਂ ਵਧੇਰੇ ਜਾਣਕਾਰੀ ਦੇ ਲਈ, ਕਰ ਲੈਂਦੇ ਵੀਰ ਦੇ ਨਾਲ ਗੱਲਬਾਤ ਸਾਂਝੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ ਹੋ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ?
ਬਹੁਤ ਵਧੀਆ ਵੀਰ ਜੀ। ਇੱਕ ਆਪਣਾ ਵੀਰ ਜੀ ਨਾਮ ਜ਼ਰੂਰ ਦੱਸ ਦਿਓ ਜੀ।
ਨਾਮ ਵੀਰ ਜੀ ਮੇਰਾ ਸੁਖਵਿੰਦਰ ਸਿੰਘ, ਪਿੰਡ ਕੋਟਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਫੋਨ ਨੰਬਰ ਹੈਗਾ 98146 10080।
ਹਾਂਜੀ। ਠੀਕ ਹੈ ਵੀਰ।
ਹਾਂਜੀ।
ਤੇ ਵੀਰ ਘੱਟੋ ਘੱਟ ਆਪਣਾ ਹੈ ਵਪਾਰ ਦਾ ਕੰਮ ਹੀ ਜਦੋਂ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਜਾਂ ਥੋੜ੍ਹਾ ਟਾਈਮ ਹੋਇਆ?
ਹਾਂਜੀ ਵੀਰ ਜੀ, ਵਪਾਰ ਦਾ ਕੰਮ ਆਪਣਾ। ਨਹੀਂ ਵੀਰ ਜੀ, ਆਪਾਂ 2017 ਸ਼ੁਰੂ ਕੀਤਾ ਹੈ।
2017 ਤੋਂ।
ਹਾਂਜੀ।
ਠੀਕ ਹੈ। ਪਸ਼ੂ ਮੱਝਾਂ ਗਾਵਾਂ ਜਿਹੜਾ ਮਿਲ ਜੇ ਮਤਲਬ ਆਉਂਦਾ ਰਹਿੰਦਾ ਪਸ਼ੂ ਆਪਣੇ, ਹਨਾ?
ਹਾਂਜੀ ਵੀਰ ਜੀ, ਵਹਿੜਾਂ ਵਧੀਆ ਝੋਟੀਆਂ।
ਠੀਕ ਹੈ ਭਰਾ। ਤੇ ਅੱਜ ਤਿੰਨ ਪਸ਼ੂ ਆਪਣੇ ਕੋਲ?
ਹਾਂਜੀ ਵੀਰ ਜੀ, ਤਿੰਨ, ਦੋ ਝੋਟੀਆਂ ਇੱਕ ਵਹਿੜ।
ਠੀਕ ਆ। ਤੇ ਕਰੀਏ ਵੀਰ ਜੀ ਸਟਾਰਟ ਪਹਿਲੇ ਨੰਬਰ ਤੋਂ। ਇਹ ਆਪਾਂ ਮੱਝ ਦਿਖਾਉਣੇ ਆ ਵੀਰਾਂ ਨੂੰ। ਤੇ ਸੂਆ ਵੀਰ ਕਿੰਨਵਾਂ ਸੂਈ ਆ?
ਵੀਰ ਜੀ ਇਹ ਦੂਜਾ ਸੂਆ ਵਾ ਤੇ 4-5 ਦਿਨ ਖੜਦੀ ਆ।
ਹਾਂਜੀ। 4-5 ਦਿਨ ਲੈਂਦੀ ਹਜੇ।
ਹਾਂਜੀ, ਤਿਆਰ ਆ। ਹਾਂਜੀ।
ਠੀਕ ਆ, ਦੂਜਾ ਸੂਆ ਸੂਣੀ ਆ।
ਦੂਜਾ ਸੂਆ ਸੂਣੀ।
ਠੀਕ ਆ। ਸੈਕੰਡ ਟਾਈਮਰ ਜਿਹੜੀ ਦੋਸਤੋ ਇਹ ਬਿਲਕੁਲ ਮੱਝ ਸੂਣ ਜਾ ਰਹੀ ਆ। ਠੀਕ ਆ। ਬਾਕੀ ਥਣ ਹਵਾਨਾ ਜਿਹੜਾ ਤੁਸੀਂ ਵੇਖ ਕੇ ਚੈੱਕ ਕਰ ਲਿਓ। ਠੀਕ ਆ, ਚਾਰ ਥਣ ਆ, ਬਿਲਕੁਲ ਵਿੱਥ ਵਿਰਲ ਜਿਹੜੀ ਹੈਗੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਦਿਨ ਕਿੰਨੇ ਦੱਸਿਆ ਵੀਰ?
ਵੀਰ 4 ਤੋਂ 5 ਦਿਨ ਲੈ ਜੂਗੀ।
4 ਤੋਂ 5 ਕੁ ਦਿਨ ਦਾ ਸਮਾਂ ਲੈ ਜੂਗੀ। ਠੀਕ ਆ। ਤੇ ਬਾਕੀ ਪੁੱਠਾ ਫੱਠਾ ਤੁਸੀਂ ਵੇਖੋ, ਬਹੁਤ ਰਾਜੀ ਆ। ਠੀਕ ਆ, ਜਿੱਡੀ ਮੱਝ ਹੈਗੀ ਆ ਬਿਲਕੁਲ ਤੁਸੀਂ ਵੇਖ ਕੇ ਚੈੱਕ ਕਰ ਲਓ। ਆ ਬੈਕ ਸਾਈਡ ਤੋਂ ਕਰੋ ਚੈੱਕ। ਆ ਦੇਖੋ ਜੀ। ਠੀਕ ਆ।
ਠੀਕ। ਬਾਕੀ ਵੀਰ ਜੀ ਕੋਈ ਲਿਖਤੀ ਤੌਰ ਤੇ ਕੋਈ ਦਿਨ ਹੈਗੇ ਜਾਂ ਵੈਸੇ ਅੰਦਾਜ਼ਾ ਹੈ ਵੀ ਘੱਟੋ ਘੱਟ?
ਨਹੀਂ ਵੀਰ ਜੀ, ਤਿਆਰ ਆ ਮੱਝ, ਚੌਥੇ ਤੋਂ ਪੰਜਵੇਂ ਦਿਨ ਸੂਪੂ ਮੱਝ।
ਠੀਕ ਆ ਜੀ।
ਹਾਂਜੀ।
ਨਾਰਮਲੀ ਪਤਾ ਲੱਗ ਵੀ ਜਾਂਦਾ।
ਹਾਂਜੀ।
ਠੀਕ ਆ, ਇਹਨੂੰ ਵੀਰ ਜੀ ਖੋਲ ਕੇ ਦਿਖਾਈਏ ਵੀਰਾਂ ਨੂੰ। ਤੇ ਸੂਆ ਵੈਸੇ ਦੂਜਾ ਸੂਣ ਜਾ ਰਹੀ ਹੈ ਨਾ?
ਦੂਜਾ ਸੂਆ ਵੀਰ ਜੀ।
ਠੀਕ ਆ। ਆ ਕਰੋ ਦੋਸਤੋ ਚੈੱਕ, ਠੀਕ ਆ। ਤੇ ਪਿੱਠ ਪੁੱਠੇ ਦੀ ਤੁਸੀਂ ਵੇਖੋ, ਚੌੜੀ ਚੂੜੀ ਪੂਰੀ ਆ ਤੇ ਹਵਾਨਾ ਲੇਵਾ ਵੀ ਜਿਹੜਾ ਸੋਹਣਾ ਬਣਾਈ ਜਾਂਦੀ ਆ ਵੇ। ਹਜੇ ਜੇਕਰ 5 ਤੋਂ 4 ਦਿਨ ਵੀਰਾਂ ਦਾ ਸਮਾਂ ਲੈ ਜਾਊਗੀ ਤੇ ਤਕਰੀਬਨ ਲੇਵਾ ਹੋਰ ਵੀ ਬਣਾ ਲੈਣਾ ਇਸਨੇ। ਆਹ ਵੇਖੋ ਫੇਸ ਦੀ ਕੁਆਲਿਟੀ ਵੇਖੋ, ਆਹ ਕਰੋ ਚੈੱਕ ਜੀ। ਠੀਕ ਹੈ ਜੀ। ਠੀਕ ਆ। ਤੇ ਮੱਝ ਜਿਹੜੀ ਦੋਸਤੋ ਭਾਰੀ ਆ, ਠੀਕ ਆ, ਵਜਨ ਵਾਲੀ ਮੱਝ ਆ ਤੇ ਜਿੱਡੀ ਵੀ ਹੈਗੀ ਕੱਦ ਕਾਠੀ ਆ, ਨਾਰਮਲ ਆਪਾਂ ਕਹੀਏ ਤੇ ਮੀਡੀਅਮ ਤੋਂ ਪਲੱਸ ਹਾਈਟ ਆ, ਠੀਕ ਆ। ਤੇ ਮੱਝਾਂ ਵੱਡੀਆਂ ਦੇ ਵਿੱਚ ਹੀ ਪੈ ਜਾਂਦੀ ਆ ਤਕਰੀਬਨ। ਤੇ ਬਾਕੀ ਵੀਰ ਕੀ ਡਿਮਾਂਡ ਕੀ ਕੀਤੀ ਫਿਰ ਇਹਦੀ?
ਬਾਹਰ ਵੀਰ ਜੀ ਜੋ ਮਰਜ਼ੀ ਕਰਾ ਲਓ, 80 ਕਰਾ ਲਓ, 82 ਕਰਾ ਲਓ, ਦੋ ਘੱਟ 80 ਦੀ ਮੱਝ ਦੇ ਦਾਂਗੇ।
ਅੱਛਾ ਜੀ। ਦੋ ਘੱਟ 80 ਦੀ।
ਹਾਂਜੀ, 78,000 ਦੀ ਮੱਝ ਦੇ ਦਾਂਗੇ।
ਠੀਕ ਹੈ ਜੀ।
ਹੋਰ 1000 ਛੋਟ ਕਰਦਾ, 77,000 ਦੀ ਦੇ ਦਾਂਗੇ।
ਅੱਛਾ ਜੀ, 77 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ।
ਹੋਰ ਵਿੱਚੋਂ 500 ਮਾਨਤਾਨ ਕਰ ਦਾਂਗੇ।
ਚਲੋ ਬਾਈ ਠੀਕ ਹੈ ਜੀ। ਬਾਈਆਂ ਦਾ ਹੋਰ 500 ਮਾਨਤਾਨ ਹੋ ਜਾਊਗਾ। 77 ਦੇ ਵਿੱਚੋਂ ਫਿਰ 66.5 ਦੀ ਹੋ ਗਈ,
76.5 ਦੀ।
76.5 ਦੀ।
76.5 ਦੀ, 76.5 ਦੀ ਹੋ ਗਈ ਦੋਸਤੋ।
ਹਾਂਜੀ।
ਠੀਕ ਆ, ਮਾਨਤਾਨ ਵੀਰ ਉਹਨਾਂ ਨੇ ਕਾਫੀ ਖੁੱਲਾ ਕਰਤਾ।
ਬਾਕੀ ਵੀਰ ਜੀ ਕੋਈ ਫੋਨ ਕਰੇ, ਹੋਰ ਹੀ ਮਾਨਤਾਨ ਕਰਾਂਗੇ ਘਰੇ ਆਏ ਦਾ।
ਹੂੰ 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 ਮਤਲਬ ਕਿ ਮੋੜਿਆ ਨਹੀਂ ਜਾਣਾਗਾ ਤੇ ਦੇਵਾਂਗੇ ਜ਼ਰੂਰ ਮੱਝ,
ਨਹੀਂ ਮੋੜਿਆ ਨਹੀਂ ਜਾਣਾ ਵੀਰ ਜੀ, ਦਵਾਂਗੇ ਜ਼ਰੂਰ ਜੀ।
ਹਾਂਜੀ।
ਤੇ ਬਾਕੀ ਤਸੱਲੀ ਆਪਦੀ ਕਰ ਲੈ।
ਹਾਂਜੀ ਵੀਰ ਜੀ।
ਠੀਕ ਆ ਭਰਾ।
ਬਾਕੀ ਵੀਰ ਜੀ ਆਪਣੀ ਗਰੰਟੀ ਹੋਊ ਭਾਰ ਭੂਰ ਦੀ, ਉਹ ਆਪਣੀ ਗਰੰਟੀ ਹੋਊਗੀ।
ਅੱਛਾ ਜੀ। ਤੇ ਥਣਾ ਥੁਣਾ ਦੀ ਭਰਾ ਤਿੱਪਣ ਤੁੱਪਣ?
ਥਣਾ ਦੀ ਆਪਣੀ ਆਪ ਦੀ ਤਿੱਪ ਕੇ ਖੜੇ, ਆਪਾਂ ਤਿੱਪ ਕੇ ਜਾਂਦੀ ਆ।
ਬਿਲਕੁਲ ਬਿਲਕੁਲ, ਜ਼ਰੂਰ ਵੀਰ।
ਹਾਂਜੀ।
ਸੋ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਿਓ ਵੀਰਾਂ ਦਾ ਵੀ ਆਪਾਂ ਉਹਦੀ ਬਿਲਕੁਲ ਜਿਹੜਾ ਕ੍ਰਾਈਟੇਰੀਆ ਹੈਗਾ ਤਿੱਪ ਕੇ ਬਿਲਕੁਲ ਤਸੱਲੀ ਕਰਕੇ ਲੈ ਕੇ ਆਂਦੀ ਆ, ਅੱਗੋਂ ਤੁਸੀਂ ਲੈ ਕੇ ਜਾਣੀ ਹੈ ਤੇ ਤਸੱਲੀ ਤੁਸੀਂ ਵੀ ਬੇਸ਼ੱਕ ਕਰਕੇ ਲੈ ਕੇ ਜਾਇਓ ਤਸੱਲੀ ਦੇ ਨਾਲ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਮੱਝ ਆ ਵੱਡੇ ਕੱਦ ਕਾਠ ਦੇ ਵਿੱਚ ਦਿਖਦੀ ਆ ਦੋਸਤੋ, ਠੀਕ ਆ। ਤੇ ਮੈਂ ਜਿਹੜੀ ਆਪਾਂ ਨੀਲੀ ਦੀ, ਆਪਾਂ ਮੈਂ ਕਹਿ ਸਕਦੇ ਨੀਲੀ ਦੀ ਮੈਂ ਆ। ਤੇ ਬਾਕੀ ਪ੍ਰੋਪਰ ਆਪਾਂ ਵੀਰ ਤੋਂ ਪੁੱਛ ਲੈਣੇ ਇਨਫੋਰਮੇਸ਼ਨ ਕੀ ਹੈਗੀ ਆ ਤੇ ਵੱਡੇ ਪੱਲੇ ਦੇ ਵਿੱਚ ਆ। ਤੇ ਇਹਦੀ ਵੀਰ ਕੀ ਡਿਟੇਲ ਆ ਜੀ?
ਇਹਦੀ ਵੀਰ ਜੀ ਦੂਜੇ ਸੂਏ ਝੋਟੀ ਸੂਈ ਆ, 7 ਲੀਟਰ ਦੁੱਧ ਥੱਲੇ ਦੇ, 2 ਮਹੀਨੇ ਦਾ ਕੱਟਾ ਮਗਰ ਇਹਦੇ।
ਅੱਛਾ ਜੀ। ਹਾਂ। ਅੱਛਾ ਜੀ।
ਬਾਕੀ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਥਣ ਚ।
ਅੱਛਾ ਜੀ।
ਤੇ 2 ਮਹੀਨੇ ਦੀ ਸੂਈ ਆ, ਉਹਨਾਂ 7 ਲੀਟਰ ਘਰ ਆਪਾਂ ਚੋ ਕੇ ਆਂਦੀ ਆ। ਬਾਕੀ ਆਪਾਂ ਜੇ ਆਨਲਾਈਨ ਕੋਈ ਮੰਗਾਵੇ 6 ਲੀਟਰ ਦੀ ਗਰੰਟੀ ਦੇ ਦਾਂਗੇ।
ਹੂੰ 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 ਤੇ ਕੋਈ ਮੱਝ ਜਿੱਡੀ ਹੈਗੀ ਆ, ਬਾਕੀ ਪੀਕ ਲੈਵਲ ਤੇ ਕੋਈ ਦੁੱਧ ਵਧੀਆ ਚਵਾਇਆ ਹੋਊਗਾ ਇਹਨੇ।
ਵੀਰ ਜੀ ਆਪਾਂ ਇਸ ਤਰ੍ਹਾਂ ਆਪਣੇ ਆਉਂਦਾ ਜਾਂਦਾ ਮਾਲ ਆਪਾਂ ਪਿੱਛੋਂ ਲਿਆਈਦਾ।
ਹਾਂ, ਵੀ ਐਡੀ ਪੁੱਛ ਪੜਤਾਲ ਨਹੀਂ ਕੀਤੀ ਵੀ ਆਪਾਂ ਨੂੰ 12-13 ਲੀਟਰ ਚੋਇਆ ਹੋਵੇ, 11 ਲੀਟਰ ਚੋਇਆ ਹੋਵੇ, ਠੀਕ ਆ।
ਹਾਂਜੀ, ਇੰਨਾ ਨਹੀਂ ਪੁੱਛ ਗਿੱਛ ਨਹੀਂ ਕੋਈ ਕੀਤੀ। ਹਾਂਜੀ ਹਾਂਜੀ ਹਾਂਜੀ, ਜਿੰਨਾ ਮੌਕੇ ਤੇ।
ਪਰ ਹੁਣ ਮੌਜੂਦਾ ਜਿਹੜਾ ਵੀ ਆਪਾਂ 6 ਲੀਟਰ ਕਹਿ ਕੇ ਜੇਕਰ ਆਨਲਾਈਨ ਕੋਈ ਖਰੀਦਦਾ, ਜੇ ਕੋਈ ਘਰੇ ਕੋਈ ਚਵਾਈ ਕਰ ਲੇ 7 ਲੀਟਰ ਦੀ ਚਵਾਈ।
ਹਾਂਜੀ ਹਾਂਜੀ। ਬਾਕੀ 7 ਲੀਟਰ ਘਰੋਂ ਚਵਾ ਦਾਂਗੇ ਲੀਟਰ ਮਰਾ ਕੇ।
ਠੀਕ ਆ ਵੀਰ। ਮਗਰ ਕੱਟਾ ਨਾ 2 ਮਹੀਨੇ ਦੀ ਦੱਸਿਆ ਸੂਆ, 2 ਮਹੀਨੇ ਦਾ ਜਿਹੜਾ ਦੋਸਤੋ ਕੱਟਾ ਹੈ, ਮੈਂ ਇੱਕ ਤੁਹਾਨੂੰ ਕੱਟਾ ਦਿਖਾ ਦਿੰਦਾ।
ਹਾਂਜੀ ਹਾਂਜੀ, ਮਗਰ ਜੀ ਕੱਟਾ, 2 ਮਹੀਨੇ ਦਾ ਕੱਟਾ ਮਗਰ।
ਬਾਕੀ ਤੁਸੀਂ ਆਪਦੀ ਸਮਝ ਦੇ ਹਿਸਾਬ ਨਾਲ 2 ਮਹੀਨੇ ਮੰਨ ਲਓ, 2.5 ਮੰਨ ਲਓ, 1.5 ਮੰਨ ਲਓ, ਠੀਕ ਆ ਜੀ। ਤੁਸੀਂ ਆਪਦੇ ਸੋਚ ਸਮਝ ਦੇ ਹਿਸਾਬ ਨਾਲ ਜਿੰਨਾ ਵੀ ਮੰਨਿਆ ਜਾਂਦਾ ਜ਼ਰੂਰ ਮੰਨ ਸਕਦੇ ਹੋ। ਆਹ ਕੱਟਾ ਹੈਗਾ, ਠੀਕ ਆ ਜੀ, ਇਹ ਕੱਟਾ ਇਸ ਦੇ ਨੀਚੇ, ਠੀਕ ਹੈ।
ਠੀਕ ਆ। ਤੇ ਬਾਕੀ ਮੱਝ ਦਾ ਇੱਕ ਵਾਰੀ ਫੇਸ ਦੀ ਕੁਆਲਿਟੀ ਆਪਾਂ ਦਿਖਾਵਾਂਗੇ ਤੁਹਾਨੂੰ, ਤੋਰਾ ਫੇਰਾ ਕਰਾ ਕੇ ਦਿਖਾਉਣੇ ਆ, ਪਤਾ ਲੱਗ ਜੂਗਾ ਨਾਰਮਲੀ ਤੁਹਾਨੂੰ, ਠੀਕ ਆ। ਤੇ ਥਣ ਥੁਣ ਦੀ ਵੀ ਜਿਹੜੀ ਆ ਦੋਸਤੋ ਸਾਫ਼ ਦਿਖਦੀ ਆ। ਬਾਕੀ ਚੁਆਈ ਵੀਰਾਂ ਦਾ ਵੀ ਬਿਲਕੁਲ ਇੱਕ ਨੰਬਰ ਹੈਗੀ ਆ। 6 ਕਿਲੋ ਦੀ ਤੁਸੀਂ ਚੁਆਈ ਆ, ਆਨਲਾਈਨ ਜੇਕਰ ਮੰਗਾਉਂਦੇ ਹੋ 6 ਕਿਲੋ ਦੀ ਮੰਨ ਕੇ ਲੈ ਕੇ ਜਾ ਸਕਦੇ ਹੋ। ਅੱਗੇ ਫਿਰ ਵੀਰ ਬਣੀ ਤੇ ਨਹੀਂ ਹੈਗੀ ਫਿਰ ਅਜੇ?
ਵੀਰ ਜੀ ਉਹਨਾਂ ਆਖਿਆ 20 ਦਿਨਾਂ ਦੀ ਬਣੀ, ਆਪਾਂ ਨਹੀਂ ਵੀਰ ਸਮਝਦੇ, ਆਪਾਂ ਖਾਲੀ ਸਮਝੀ, ਖਾਲੀ ਕਰਕੇ ਦਵਾਂਗੇ।
ਅੱਛਾ ਜੀ, ਆ ਖਾਲੀ ਸਮਝ ਕੇ ਦੇਣੀ ਆ। ਹਾਂ ਬਿਲਕੁਲ ਜੀ, ਖਾਲੀ ਮੰਨ ਕੇ ਜਿਹੜੀ ਦੋਸਤੋ ਤੁਸੀਂ ਲੈ ਕੇ ਜਾ ਸਕਦੇ ਹੋ, ਠੀਕ ਆ। ਮੱਝ ਦਾ ਕੱਦ ਕਾਠ, ਕੱਦ ਪੁੱਤ ਜਿਹੜਾ ਵੱਡਾ, ਠੀਕ ਆ। ਬਾਕੀ ਨਾਲ ਬੱਚਾ ਹੈਗਾ ਪ੍ਰੋਪਰ। ਤੇ ਚੁਆਈ ਤੁਸੀਂ ਕਰਕੇ ਵੈਰੀਫਾਈ ਕਰ ਲਿਓ ਵੀ ਠੀਕ ਹੈ ਜੀ, 6 ਲੀਟਰ ਜਾਂ 7 ਲੀਟਰ ਦੀ ਚੁਆਈ ਹੈਗੀ ਆ, ਥਣਾਂ ਦੀ ਓਕੇ ਆ, ਬੇਸ਼ੱਕ ਸੌਦਾ ਕਰਕੇ ਲੈ ਕੇ ਜਾ ਸਕਦੇ ਹੋ। ਅਜੇ ਇਹ ਨਹੀਂ ਵੀਰਾਂ ਦਾ ਵੀ ਆਪਾਂ ਕਹਾਂਗੇ ਵੀ ਕੋਈ ਟੀਕਾ ਟੱਲਾ ਜਾਂ ਲੱਗਾ ਜਾਂ AI ਹੋਈ ਹੈ ਹਨਾ ਕੁਛ ਵੀ। ਤੇ ਬਾਕੀ ਦਾ ਵੀਰ ਕੀ ਭਾਅ ਪੜਤਾ ਕੀ ਹੈ?
ਵੀਰ ਜੀ ਰੁਪਈਆ ਇਹਦਾ 50,000 ਮੁੱਲ, 2000 ਰੁਪਈਆ ਛੋਟ ਕਰਦਾ, 48,000 ਦੀ ਦੇ ਦਾਂਗੇ।
ਅੱਛਾ ਜੀ, 48,000 ਰੁਪਏ।
ਹਾਂਜੀ, ਹੋਰ ਕੋਈ ਵੀਰ ਫੋਨ ਕਰੇ ਹੋਰ 1000 ਮਾਣ ਕਰਦਾ, 47,000 ਦੀ ਦੇ ਦਾਂਗੇ।
ਠੀਕ ਆ, ਠੀਕ।
ਹਾਂਜੀ,
ਬਾਕੀ ਦੋਸਤੋ ਅੱਛਾ, ਇਹ ਵੀਰ ਵੱਖਰਾ ਫਿਰ ਇਹਦਾ ਵੱਖਰਾ ਜਕਾਰਾ, ਇਹਦਾ 500 ਵੱਖਰਾ ਲਾਉਣਾ ਹੈ।
ਉਹ ਚੋਂ 500 ਰੁਪਇਆ ਹੋਰ ਮਾਨ ਕਰ ਦਾਂਗੇ ਜੀ।
ਇਹ ਫਿਰ ਵਿੱਚ ਦਲਾਲੀ ਕਰਦਾ ਮੁੰਡਾ, ਵਿੱਚ
ਅੱਛਾ ਜੀ,
500 ਹੋਰ ਛੱਡ ਦਾਂਗੇ ਜੀ ਵਿੱਚੋਂ।
ਦਲਾ ਦਿੰਦਾ ਡੰਗਰ, ਫਿਰ ਮੰਨਣੀ ਇਹਦੀ ਵੀ ਮੰਨਣੀ
ਚਲੋ 500 ਰੁਪਇਆ ਹੋਰ ਛੋਟ
ਹਾਂਜੀ, ਹੋਰ 500 ਹੋਰ।
ਪੈਣੀ ਆ।
ਮੰਨਣੀ ਪੈਂਦੀ ਫਿਰ।
ਹਾਂਜੀ, ਹੋਰ ਕਰ ਦਾਂਗੇ 500, 46,000 ਦੀ ਮੱਝ ਦੇ ਦਾਂਗੇ ਐਂਡ।
500 46 ਦੀ ਹੋ ਜੂ ਵੀਰਾਂ ਦਾ ਐਂਡ, ਠੀਕ ਆ।
ਹਾਂਜੀ
ਬਾਕੀ ਦੋਸਤੋ ਮੈਂ ਦੂਰੋਂ ਤੁਹਾਨੂੰ ਦਿਖਾ ਦਿੰਦਾ, ਆ ਵੇਖੋ ਤੁਸੀਂ, ਮੱਝ ਵੱਡੀ ਆ, ਕੱਦ ਕਾਠ ਦੀ ਵੱਡੀ ਆ, ਜਿਹੜਾ ਵੀਰ ਅੱਗੇ ਸਾਂਭ ਲਊਗਾ, ਅੱਗੇ AI ਜਾਂ ਜੰਪ ਲਵਾ ਲਊਗਾ, ਠੀਕ ਆ। ਮੱਝ ਵੱਡੀ ਆ, ਭਾਵੇਂ ਤੁਸੀਂ ਗਾਂ ਆਉਣ ਵਾਲੇ ਸਮੇਂ 'ਚ ਤੇਜ਼ੀ ਭਾਵੇਂ 80,000 ਲੱਖ ਦੀ ਵੇਚ ਲਿਓ।
ਹਾਂਜੀ,
ਤੇ ਕਹਿਣ ਤੋਂ ਭਾਵੇਂ ਵੱਡੀਆਂ ਮੱਝਾਂ ਦੇ ਵਿੱਚ ਜਿਹੜੀ ਦੋਸਤੋ ਇਸ ਦੀ ਗਿਣਤੀ ਹੁੰਦੀ ਆ। ਤੇ 6 ਕਿਲੋ ਦੀ ਬਿਲਕੁਲ ਹੁਣ ਰੈਡੀ ਆ, ਠੀਕ ਆ। 6 ਕਿਲੋ ਦੀ ਚੁਆਈ ਤੁਸੀਂ ਕਰ ਸਕਦੇ ਜੀ ਘਰ ਪਹੁੰਚ ਕੇ। ਤੇ ਬਾਕੀ ਵੀਰ ਥਣਾਂ ਥੁਣਾ ਦੀ, ਕਿਉਂਕਿ ਦੂਰੋਂ ਭੈਣ ਭਰਾ ਨੇ ਆਉਣਾ ਹੁੰਦਾ।
ਮੈਂ ਕਿਹਾ ਵੀਰ ਜੀ ਥਣਾਂ ਦੀ ਮੇਰੀ ਗਰੰਟੀ ਹੋਊਗੀ, ਜੇ ਕੋਈ ਇਸ ਤਰ੍ਹਾਂ ਮੰਗਾਵੇ, ਬੇਸ਼ੱਕ ਜਿੰਨੇ ਆਉਣਾ ਆਪਦੀ ਚੋ ਕੇ ਖੜੇ, ਤਸੱਲੀ ਕਰਕੇ ਖੜੇ, ਐ ਇੱਕ ਧਾਰ ਨਹੀਂ ਫਰਕ ਹੋਊ ਵੱਧ ਘੱਟ ਦਾ।
ਠੀਕ ਹੈ ਜੀ, ਠੀਕ। ਧਾਰਾਂ ਧੂਰਾਂ ਅਗਲੇ ਨਾਲ ਅਗਲੇ ਪਿਛਲੇ ਪੂਰੀਆਂ ਜੀ। ਠੀਕ ਹੈ ਭਰਾ। ਸੋ ਦੋਸਤੋ ਕਿਉਂਕਿ ਮੇਰੇ ਵੀਰ ਕਿਸੇ ਨੇ ਦੂਰੋਂ ਆ ਜਾਣਾ, ਦੂਰੋਂ ਪਹੁੰਚ ਕੇ ਕਈ ਵਾਰ ਇੱਥੇ ਹੋ ਸਕਦਾ ਵੀ ਮੇਰੇ ਵਿਖਾਉਣ ਦੇ ਵਿੱਚ ਕੋਈ ਫਰਕ ਰਹਿ ਜੇ ਜਾਂ ਦੱਸਣ ਦੇ ਵਿੱਚ, ਕਿਉਂਕਿ ਵੀਰਾਂ ਦਾ ਵੀ ਕਿਸੇ ਤਰ੍ਹਾਂ ਦੀਆਂ ਚੁਆਈ ਜਦੋਂ ਕਰਨ ਲੱਗੇ ਅਗਲੇ ਅਗਲੇ ਮਗਰਲੇ ਨਾਲ ਤੁਸੀਂ ਚੁਆਈ ਕਰ ਲਿਓ, ਧਾਰਾਂ ਜਿਹੜੀਆਂ ਬਰਾਬਰ ਮਿਲਣਗੀਆਂ, ਕੋਈ ਘਾਟ ਵਾਧ ਨਹੀਂ ਹੋਏਗੀ, ਠੀਕ ਆ। ਇਸ ਤੋਂ ਬਾਅਦ ਵੀਰੇ ਅਗਲੀ ਵਹਿੜ ਆਪਣੇ ਕੋਲ ਵਿਕਾਊਗਾ।
ਹਾਂਜੀ ਵੀਰ ਜੀ, ਇੱਕ ਵਾਰ।
ਠੀਕ ਆ, ਇਹ ਵੀ ਤਾਜ਼ੀ ਸੂਈ ਹੈ ਜੀ।
ਹਾਂਜੀ, 10 ਦਿਨਾਂ ਦੀ ਵੱਛੀ ਦੇ ਮਗਰ।
ਠੀਕ ਆ। ਵਹਿੜ ਜਿਹੜੀ ਦੋਸਤੋ ਤੁਸੀਂ ਵੇਖ ਸਕਦੇ ਇੱਕੋ ਰੰਗ ਹੈਗਾ, ਠੀਕ ਆ ਜੀ, ਬਰਾਊਨ ਕਲਰ ਦੇ ਵਿੱਚ ਆ ਤੇ ਸ਼ਾਹੀਵਾਲ ਅੰਗ ਦੇ ਵਿੱਚ ਆ, ਠੀਕ ਹੈ ਜੀ। ਸ਼ਾਹੀਵਾਲ ਦਾ ਤੁਸੀਂ ਕ੍ਰੋਸ ਮੰਨ ਲਓ, ਸ਼ਾਹੀਵਾਲ ਅੰਗ ਹੀ ਹੈਗਾ ਤਕਰੀਬਨ। ਤੇ ਮਗਰ ਜਿਹੜੀ ਬੱਚੀ ਆ ਉਹ ਵੀ ਤੁਸੀਂ ਵੇਖ ਲਓ ਬਿਲਕੁਲ ਫੀਮੇਲ ਹੈਗੀ, ਕਾਫ ਜਿਹੜਾ ਫੀਮੇਲ ਆ ਬੱਚੀ ਹੈ। ਤੇ ਸੂਆ ਵੀਰ ਕਿੰਨੇ ਕੁ ਦਿਨਾਂ ਦਾ ਹੈ?
ਵੀਰ ਜੀ ਦੂਜਾ ਸੂਆ ਜੋ ਤੇ 10-12 ਦਿਨਾਂ ਦੀ ਵੱਛੀ ਮਗਰ।
ਹਾਂਜੀ, ਠੀਕ ਹੈ ਜੀ। ਸੈਕਿੰਡ ਟਾਈਮਰ ਆ ਦੋਸਤੋ, ਤੇ ਵੀਰਾਂ ਦਾ ਵੀ ਦੂਜਾ ਸੂਆ ਸੂਈ ਆ ਤੇ 12-13 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਤੁਸੀਂ ਆਹ ਫੇਸ ਦੀ ਕੁਆਲਿਟੀ ਦੇਖ ਲਓ ਵੈੜ ਦੀ, ਤੇ ਆਹ ਥਣਾਂ ਵਾਲੇ ਪਾਸੇ ਆਪਾਂ ਤੁਹਾਨੂੰ ਲੈ ਚੱਲਦੇ ਹਾਂ। ਆਹ ਕਰੋ ਚੈੱਕ ਜੀ, ਠੀਕ ਆ। ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਥਣ ਹੈਗੇ ਆ, ਤੇ ਬਿਲਕੁਲ ਜਿਹੜੇ ਥਣ ਦੋਸਤੋ ਮੁੱਠੀ ਵਾਲਾ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂਗਾ, ਮੁੱਠੀ ਵਾਲਾ ਥਣ ਆ। ਕਿਸੇ ਭੈਣ ਨੇ ਚੁਆਈ ਕਰਨੀ ਆ, ਵੀਰ ਨੇ ਚੁਆਈ ਕਰਨੀ ਆ, ਈਜ਼ੀਲੀ ਤੁਸੀਂ ਚੁਆਈ ਕਰ ਸਕਦੇ ਹੋ, ਠੀਕ ਆ। ਤੇ ਦੁੱਧ ਆਪਾਂ ਵੀਰ ਤੋਂ ਪੁੱਛ ਲੈਣੇ। ਵੀਰ ਕਿੰਨਾ ਕੁ ਦੁੱਧ ਆਪਾਂ ਚੋ ਰਹੇ ਹੁਣ?
ਵੀਰ ਜੀ 8 ਕਿਲੋ ਦੁੱਧ ਦੇ ਥੱਲੇ ਪੱਕਾ।
8 ਕਿਲੋ ਆ ਜੀ।
ਹਾਂਜੀ, 12 ਦਿਨਾਂ ਦੀ ਦੁੱਧ 10 ਕਿਲੋ ਕਰ ਜੂਗੀ, ਬਾਕੀ ਮੈਲਾ ਮਾਰਨ ਦੀ ਹੈ ਜੀ।
ਹਜੇ 12-13 ਦਿਨ ਦੀ ਸੂਈ ਆ, 10 ਕੁ ਦੇ ਦੇ ਦੂਗੀ 10 ਕੁ ਨਾ ਇਹਨਾਂ ਤੇ ਕੀ ਜਾਂਦਾ ਬੈਠ ਨੂੰ।
ਹਾਂਜੀ ਹਾਂਜੀ,
ਠੀਕ ਆ। ਤੇ ਮੈਲਿਓ ਵੀਰਾਂ ਦਾ ਵੀ ਹਜੇ ਤੁਰੀ ਆ, ਮੈਲਾ ਮਾਰਦੀ ਪਈ ਆ, ਠੀਕ ਆ। ਅੱਜ 12ਵੇਂ ਦਿਨ, 13ਵੇਂ ਦਿਨ ਵੈਸੇ ਪਸ਼ੂ ਜਿਹੜਾ ਮੈਲੇ ਤੋਂ ਦੋਸਤੋ ਤੁਰ ਪੈਂਦਾ ਤੇ 10 ਲੀਟਰ ਹੋ ਸਕਦਾ, 10 ਪਲੱਸ ਵੀ ਤੁਸੀਂ ਚੋ ਸਕਦੇ, ਬਾਕੀ ਆਪੋ ਆਪਣੀ ਸੇਵਾ ਹੁੰਦੀ ਬਾਈ।
ਹਾਂਜੀ ਵੀਰ ਜੀ।
ਤੇ ਇਹਦਾ ਵੀਰੇ ਕਿੰਨਾ ਕੁ ਮੁੱਲ ਆ?
ਵੀਰ ਜੀ, ਮੁੱਲ ਜਾਇਜ਼ ਇਹਦਾ।
ਅੱਛਾ ਜੀ।
ਰੇਟ ਵੀਰ ਜੀ ਇਹਦਾ 26,000 ਆ।
ਅੱਛਾ ਜੀ।
3000 ਰੁਪਏ ਛੋਟ, 23,000 ਦੀ ਦੇ ਦਾਂਗੇ।
ਅੱਛਾ ਜੀ, 23,000 ਦੀ।
ਹਾਂਜੀ, 23,000 ਦੀ ਦੇ ਦਾਂਗੇ। ਹੋਰ ਵਿੱਚੋਂ 500 ਮਾਨ ਕਰਦਾ ਜੇ ਘਰੇ ਆਊ ਜੀ।
ਠੀਕ ਹੈ। ਠੀਕ ਹੈ ਜੀ, ਠੀਕ ਹੈ। 500 ਰੁਪਇਆ ਹੋਰ ਮਾਣ ਤਾਨ ਹੋ ਜਾਊਗਾ।
ਹਾਂਜੀ।
23,000 ਦੇ ਵਿੱਚ ਫਿਰ 22.5 ਦੀ ਵੀ ਹੋ ਜਾਊਗੀ।
ਹਾਂਜੀ, 22,500 ਦੀ।
22.5 ਦੀ ਹੋ ਜਾਊਗੀ। ਬਾਕੀ ਵੀਰ ਜੀ ਥਣਾਂ ਥੁਣਾ ਦੀ ਉਹ ਵੀ ਇਹਦੀ ਵੀ?
ਬਾਕੀ ਵੀਰ ਜੀ, ਆਪਣੀ ਗਰੰਟੀ ਵੀ ਥਣਾਂ ਦੀ। ਬਾਕੀ ਇੱਥੇ ਆਵੇ ਚੋਵੇ, ਕੋਈ ਦੋ ਟਾਈਮ ਚੋਵੇ ਆਣ ਕੇ ਆਪਦੀ ਤਸੱਲੀ ਕਰੇ।
ਓਕੇ ਵੀਰੇ। ਹਾਂਜੀ ਹਾਂਜੀ।
ਬਾਕੀ ਆਪਾਂ ਪੈਸੇ ਦੇ ਕੇ ਆਂਦੀ ਆ, ਅਗਲੇ ਨੇ ਪੈਸੇ ਦੇਣੇ ਆ। ਬਾਕੀ ਆਪਦੀ ਤਸੱਲੀ ਕਰਕੇ ਖੜੇ।
ਬਿਲਕੁਲ। ਸਹੀ ਹੈ ਵੀਰ। ਤੇ ਹਾਂਜੀ ਵੀਰ, ਇਹਨੂੰ ਤੋਰੀਏ। ਠੀਕ ਆ ਦੋਸਤੋ, ਬਾਕੀ ਗੱਲਾਂ ਬਾਤਾਂ ਵੀਰ ਦੀਆਂ ਤੁਸੀਂ ਸੁਣ ਰਹੇ ਹੋ। ਤਕਰੀਬਨ ਉਹਦਾ ਵੀ ਮੈਂ ਤਸੱਲੀ ਕਰਕੇ ਲੈ ਕੇ ਆਉਣਾ ਕਿੱਲੇ ਦੇ ਉੱਪਰ, ਤੁਸੀਂ ਵੀ ਤਸੱਲੀ ਕਰਕੇ ਲੈ ਕੇ ਜਾਇਓ। ਆਨਲਾਈਨ ਚੀਜ਼ ਮੰਗਾਉਂਦੇ ਹੋ, ਤੁਹਾਡਾ ਤਾਂ ਵੀਰ ਦਾ ਆਪਸੀ ਜਿਹੜਾ ਦੋਸਤੋ ਤਾਲਮੇਲ ਆ, ਜੇਕਰ ਤੁਸੀਂ ਮੰਗਾਉਂਦੇ ਹੋ ਤੇ ਗਰੰਟੀ ਤੋਂ ਮੰਗਾਉਂਦੇ ਹੋ, ਵੀਰ ਹੋਣਾਂ ਦੀ ਗਰੰਟੀ ਤੋਂ ਮੰਗਾਉਂਦੇ ਹੋ, ਤੁਹਾਡਾ ਆਪਸੀ ਤਾਲਮੇਲ ਆ। ਪਰ ਉਸ ਤੋਂ ਬੈਟਰ ਜਿਹੜਾ ਤੁਸੀਂ ਆਪਦੀ ਦੂਰੋਂ ਨੇੜਿਓਂ ਘਰ ਵਿਜ਼ਿਟ ਕਰਕੇ ਚੁਆਈ ਜ਼ਰੂਰ ਕਰ ਲਿਓ ਤੇ ਫਿੱਟ ਬਹਿੰਦੀ ਹੈ ਤੁਹਾਡੇ ਤੇ ਤੁਸੀਂ ਸੌਦਾ ਕਰ ਲਿਓ। ਠੀਕ ਹੈ ਜੀ। 25-26 ਹਜ਼ਾਰ ਦਾ ਜਿਹੜਾ ਮੁੱਲ ਡਿਮਾਂਡ ਸੀਗੀ ਤੇ ਬਾਕੀ 22,500 ਰੁਪਇਆ ਵੀਰਾਂ ਦਾ ਵੀ ਲੈ ਦੇ ਜਿਹੜਾ ਲਾਸਟ ਤੋਂ ਲਾਸਟ ਆ, ਯੈਸ ਨੋ ਆ, ਉਹ 22,500 ਆ। ਹੁਣ ਮੌਕੇ ਦਾ ਜਿਹੜਾ 8 9 8 9 ਜਿਹੜਾ ਦੁੱਧ ਚੱਲ ਰਹੀ ਹੈ। ਠੀਕ ਆ। ਇਹ ਅੱਜ ਵੀਰ ਦੇ ਕੋਲ ਜਿਹੜੇ ਐਨੀਮਲ ਸੀਗੇ ਦੋਸਤੋ, ਅੱਜ ਤਿੰਨ ਐਨੀਮਲ ਦਿਖਾਏ ਨੇ ਤੇ ਭਾਅ ਪੜਤਾ ਚੰਗਾ ਲੱਗਾ ਹੋਇਆ ਤੁਹਾਨੂੰ ਤੇ ਤੁਸੀਂ ਜ਼ਰੂਰ ਸੌਦਾ ਕਰ ਲਿਓ। ਠੀਕ ਆ। ਮੱਝ ਇੱਕ ਬਿਲਕੁਲ ਗੱਭਣ ਆ, ਤਿਆਰੀ ਦੇ ਵਿੱਚ ਆ, ਤੇਜ਼ੀ ਕਾਫੀ ਜ਼ਿਆਦੀ ਆ। ਬਾਕੀ ਚਲੋ, ਬਾਕੀ ਭਾਅ ਪੜਤਾ ਵੀਰ ਨੇ ਜਿੰਨੀ ਕੁ ਡਿਮਾਂਡ ਹੈਗੀ ਸੀ ਉਨੀ ਕੀਤੀ ਆ ਤੇ ਲੈ ਦੇ ਜਿੱਥੇ ਕਿ ਤੁਹਾਡਾ ਫਿੱਟ ਬਹਿੰਦਾ ਹੋਇਆ ਤੁਸੀਂ ਕਰ ਸਕਦੇ ਹੋ। ਸੰਪਰਕ ਨੰਬਰ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਕਿੰਨਾ ਵੀਰ ਜੀ ਮੋਬਾਈਲ ਨੰਬਰ ਆਪਣਾ?
ਵੀਰ ਜੀ, 98146 10080।
ਹਾਂਜੀ। ਠੀਕ ਹੈ ਜੀ। ਤੇ ਨਾਮ ਵੀਰ ਜੀ ਕੀ ਦੱਸਿਆ ਆਪਣਾ?
ਨਾਮ ਵੀਰ ਜੀ ਸੁਖਵਿੰਦਰ ਸਿੰਘ, ਪਿੰਡ ਕੋਟਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਇਹ ਸੁਖਵਿੰਦਰ ਵੀਰੇ ਵਲਟੋਹੇ ਤੋਂ 5 ਕਿਲੋਮੀਟਰ ਦੀ ਦੂਰੀ ਹੈ।
ਹਾਂਜੀ ਵੀਰ ਜੀ, ਵਲਟੋਹੇ ਤੋਂ 4 4 ਦੇ ਤੇ 5 ਦੇ ਵਿੱਚ ਵਿੱਚ ਆ। ਹਾਂਜੀ।
4-5 ਦੀ ਆ। ਤੇ ਤਕਰੀਬਨ ਜੇਕਰ ਕੋਈ ਵਲਟੋਹੇ ਆ ਜਾਂਦਾ, ਵਲਟੋਹੇ ਤੋਂ ਫਿਰ ਜਦੋਂ ਮਰਜ਼ੀ ਕਿਸੇ ਨੂੰ ਪੁੱਛ ਕੇ ਪਿੰਡ ਕੋਟਲੀ ਵਸਾਵਾ ਸਿੰਘ ਆਪਦਾ ਬਿਲਕੁਲ ਜੀ ਲਿਆ ਸਕਦੇ ਆ, ਕਿਉਂਕਿ ਥੋੜਾ ਮੈਨੂੰ ਐ ਸੀ ਵੀ ਢਾਣੀਆਂ ਆਪਣੀਆਂ ਪੈ ਜਾਂਦੀਆਂ, ਬਾਕੀ ਖੇਤਾਂ 'ਚ ਘਰ ਪੈ ਜਾਂਦੇ।
ਹਾਂਜੀ ਵੀਰ ਜੀ, ਕੋਟਲੀ ਪਿੰਡ ਆਣ ਕੇ ਫੋਨ ਲਾ ਦਿਓ ਤੇ ਅੱਗੋਂ ਆਪਾਂ ਫੋਨ ਤੇ ਲਿੰਕ ਕਰਕੇ। ਹਾਂਜੀ। ਹਾਂਜੀ, ਆਪਾਂ ਬਾਈਕਾਂ ਤੇ ਰਹਿੰਦੇ ਆਪਾਂ ਤੇ ਚਲੋ ਆਪਣੀ ਬਾਈਕ ਪੈਂਦੀ ਕੋਟਲੀ ਤੋਂ ਕਿਲੋਮੀਟਰ ਦੂਰ।
ਠੀਕ ਆ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਵੀਰ ਸੁਖਵਿੰਦਰ ਦੇ ਕੋਲ ਜਿਹੜੇ ਅੱਜ ਤਿੰਨ ਐਨੀਮਲ ਸੀਗੇ, ਖਾਸ ਵਿਜ਼ਿਟ ਤੁਸੀਂ ਆ ਪਿੰਡ ਕੋਟਲੀ ਕਰਨੀ ਆ। ਠੀਕ ਹੈ ਜੀ। ਤੇ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।